ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਿੱਖਾਂ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਆਪਣਾ ਸਿੱਖਾਂ ਵਾਲਾ, ਜ਼ਿਲ੍ਹਾ ਫਰੀਦਕੋਟ ਆ ਤੇ
ਤਹਿਸੀਲ ਕੋਟਕਪੂਰਾ ਜੀ।
ਫਰੀਦਕੋਟ ਜ਼ਿਲ੍ਹਾ।
ਮੋਬਾਈਲ ਨੰਬਰ ਜੀ।
ਛਿਹੱਤਰ ਅੱਠ ਉੱਨੀ ਨੱਬੇ ਨੌ ਉਣਾਨਵੇਂ, ਛਿਹੱਤਰ ਅੱਠ ਉੱਨੀ ਨੱਬੇ ਨੌ ਉਣਾਨਵੇਂ।
ਸੂਆ ਕਿੰਨਵਾਂ ਵੀਰੇ ਵੈੜ ਦਾ?
ਪਹਿਲਾ ਹੀ ਆਪਣਾ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਈ ਆ, ਬੱਚਾ ਖੜਾ, ਕੋਈ ਮਹੀਨਾ ਲਾ ਲੇ, ਵੀਹ ਦਿਨ ਲਾ ਲੇ।
ਬੱਚਾ ਸਾਹਮਣੇ ਆ, ਮੇਲ ਕਾਫ ਆ ਜੀ।
ਹਾਂਜੀ ਹਾਂਜੀ।
ਬੱਚੇ ਤੇ ਮਿਲਦੀ ਹੈ ਵੀਰੇ?
ਹਾਂਜੀ, ਬੱਚੇ ਤੇ ਮਿਲਦੀ।
ਜੇਰ ਕੰਪਲੀਟ ਹੈ ਜੀ?
ਜੇ ਕੰਪਲੀਟ ਆ ਜੀ।
ਕਿੰਨਾ ਨੈਟ ਦੁੱਧ ਜੋਖ ਦਾਂਗੇ?
ਇਸ ਟਾਈਮ ਦੁੱਧ ਦਾ ਸੀਗਾ ਇਹਦੇ ਚੌਦਾਂ ਜੀ, ਇਹ ਬਾਰਾਂ ਦੀ ਗਾਰੰਟੀ ਲੈਂਦੇ ਆਪਾਂ।
ਹੂੰ, ਯਾਨੀ ਬਾਰਾਂ ਕਿਲੋ ਦੀ ਆਪਾਂ ਚਵਾਈ ਕਰਕੇ ਦੇ ਦਾਂਗੇ, ਕਿਉਂਕਿ ਓਪਰਾ ਕਰ ਜਾਂਦਾ।
ਹਾਂਜੀ, ਥੋੜਾ ਬਹੁਤਾ ਹੀ ਜਦੋਂ ਓਪਰਾ ਕਰ ਜਾਂਦਾ ਜੀ।
ਥਣਾ ਦੀ ਫੁੱਲ ਗਾਰੰਟੀ ਹੈ ਜੀ।
ਹਾਂਜੀ, ਥਣਾਂ ਦੀ ਫੁੱਲ ਗਾਰੰਟੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਹੈ ਜੀ। ਆ ਬੱਚਾ ਵੀਰੇ ਤੁਹਾਡੇ ਸਾਹਮਣੇ ਆ। ਵੀਹਾਂ ਦਾ ਮੰਨ ਲਓ, ਪੱਚੀਆਂ ਦਾ ਮੰਨ ਲਓ ਤੇ ਚਾਹੇ ਮਹੀਨੇ ਦਾ ਮੰਨ ਲਓ, ਬਾਕੀ ਵੀਰੇ ਬਾਈ ਦੇ ਨਗ ਖਰੀਦਦੇ ਹੀ ਹੁੰਦੇ ਆ। ਥਣਾਂ ਦੀ ਫੁੱਲ ਓਕੇ ਆ, ਬੇਫਿਕਰ ਹੋ ਜਾਓ। ਦੁੱਧ ਬਾਈ ਦੱਸਦਾ ਕਿ ਚੌਦਾਂ ਹੀ ਸੀਗਾ, ਪਰ ਬਾਰਾਂ ਆਪਾਂ ਤਾਂ ਕਹਿੰਦੇ ਆ ਕਿਉਂਕਿ ਠੰਡ ਦਾ ਟਾਈਮ ਆ ਵੀਰੇ, ਉੱਨੀ ਇੱਕੀ ਹੋ ਸਕਦੀ ਆ। ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਵੇ ਤੇ ਗੇੜਾ ਨਾ ਵੱਜੇ, ਆਪਾਂ ਤਾਂ ਇਹ ਗੱਲ ਕਹਿੰਦੇ ਆ। ਚਾਰ ਹੀ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ, ਸੋਹਣਾ ਕੱਟ ਵਾਲਾ ਹਵਾਨਾ, ਬਾਕੀ ਫਿਟਨੈਸ ਵਾਲਾ ਵੀਰੇ ਕੋਈ ਆਏ ਨਹੀਂਗਾ, ਲੁਮਕਮਾ ਹਵਾਨਾ। ਇੱਕ ਫਾਇਦਾ ਹੋਰ ਵੀ ਹੋ ਜਾਣਾ ਵੀਰੇ, ਦੁੱਧ ਕਰਮ ਵਾਲੀ ਦਾ ਜਮਾ ਮੱਝਾਂ ਵਰਗਾ ਹੁੰਦੀ ਬਈ, ਪੰਜ ਛੇ ਫੈਟ ਲਗਭਗ।
ਹਾਂਜੀ,
ਠੀਕ ਆ। ਬਾਕੀ ਵੀਰੇ ਠੰਡੀ ਸੀਲ ਸੀਲ
ਓਕੇ ਜੀ, ਠੰਡੀ ਸੀਲ। ਇੱਕ ਬੇਨਤੀ ਆ ਸਾਡੇ ਨੂੰ, ਉਹ ਗਾਂ ਆਪਣੀ ਪਹਿਲਾਂ ਵੀਡੀਓ 'ਚ ਪਾਈ ਸੀਗੀ, ਬਾਈ ਨੇ ਪੰਜ ਸੌ ਰੁਪਈਆ ਪਾਇਆ, ਉਹਨੇ ਗਾਂ ਖੜਾਤੀ।
ਹਾਂਜੀ,
ਇਹ ਗਾਂ ਮੈਂ ਹੁਣ ਚੈੱਕ ਪਾਸ ਲੈਣੀ ਹੈ, ਮੇਰੇ ਹਿਸਾਬ ਨਾਲ ਇਹ ਗੱਭਣ ਹੈ ਵੀ ਆਪਾਂ ਨੂੰ ਕੀ ਹੈ ਵੀ ਚੱਲ ਆਪਾਂ ਤਾਂ ਲਿਆਂਦੀ ਸੀਗੀ ਵੇਚਣੀ।
ਠੀਕ ਆ। ਚਲੋ ਆਪਣੇ ਦਾ ਕੰਮ ਆ ਇਹ ਜੀ।
ਇੱਕ ਬੇਨਤੀ ਇਹ ਆ,
ਇਹ ਬੇਨਤੀ ਆ ਬਈ, ਜੇ ਤਾਂ ਸਾਈ ਪਾਉਣੀ ਆ ਤਾਂ ਜ਼ਰੂਰ ਲੈ ਕੇ ਜਾਇਆ ਕਰੋ, ਨਹੀਂ ਨਾ ਪਾਇਆ ਕਰੋ, ਕਿਉਂਕਿ ਪਤਾ ਵੀ ਕੀ ਗੱਲ ਆ ਬਈ, ਜਿਹੜੇ ਹੋਰ ਕਿਸੇ ਵੀਰ ਨੇ ਲੈਣੀ ਹੋਊਗੀ ਉਹ ਵਿਚਾਰਾ ਖਰਾਬ ਹੋ ਗਿਆ, ਲੈਣ ਵੱਲੋਂ ਰਹਿ ਗਿਆ ਕਿਸੇ ਕਾਰਨ।
ਜ਼ਰੂਰ ਲੈ ਕੇ ਜਾਇਆ ਕਰ, ਨਾ ਪਾਇਆ ਕਰੋ, ਸਵਾਦ ਨਾ ਲਿਆ ਕਰਨ। ਹਾਂ,
ਤੇ ਵੀਰੇ ਆਏ ਨਾ ਕਰਿਆ ਕਰੋ, ਇਹ ਕਾਫੀ ਕੰਪਲੇਂਟ ਆਉਂਦੀ ਆ। ਜਾਂ ਵੀਰੇ ਸਾਈ ਦੋ ਹਜ਼ਾਰ ਪਾ ਦਿਆ ਕਰੋ, ਠੀਕ ਆ ਨਾ?
ਦੋ ਹਜ਼ਾਰ ਪਾ ਦਿਆ ਕਰੋ ਸਹੀ। ਇੱਕ ਪਤਾ ਕੀ ਹੈ, ਆਹੀ ਤਾਂ ਹੁੰਦਾ ਆਪਣਾ ਤਾਂ ਲੈਸਾ ਦੇਸਾ ਚੱਲੀ ਜਾਂਦਾ ਵੀ ਚੱਲ ਵੀ ਪੰਜ ਸੱਤ ਸੌ ਬਚਿਆ ਆਪਾਂ ਵੜਾ ਦੋ ਘਰੇ।
ਹੂੰ, ਚਲੋ ਆਪਣਾ ਸਰਕਲ ਹੀ ਹੁੰਦਾ ਗਾ, ਲੱਦ ਬਲੱਦ ਹੋ ਜਾਂਦਾ। ਹੂੰ, ਇਹ ਤਾਂ ਗੱਲ ਹੈਗੀ ਆ। ਉਹ ਆਏ ਆ ਬਈ ਹੁਣ ਉਹ ਖੜੀ ਆ, ਚਲੋ ਵਿਕ ਤਾਂ ਫੇਰ ਵੀ ਜਾਣੀ ਆ, ਪਰ ਉਹਦੇ 'ਚ ਪਸ਼ੂ ਕੇਰਾ ਰੁਕ ਜਾਂਦਾ ਹਨਾ ਬਈ, ਸਰਕਲ ਰੁਕ ਜਾਂਦਾ ਆਪਣਾ।
ਹਾਂਜੀ ਹਾਂਜੀ, ਰੁਕ ਜਾਂਦਾ। ਹਾਂਜੀ,
ਤੇ ਬਈ ਜਾਇਜ਼ ਡਿਮਾਂਡ ਇਹਦੀ ਕਿੰਨੀ ਕਰਨੀ ਜਿਹੜੇ ਲੈਣੀ ਆ?
ਮੁੱਲ ਤਾਂ ਹੀ ਆਪਾਂ ਜਿੰਨਾ ਮਰਜ਼ੀ ਕੇ ਪੰਤਾਲੀ ਚੋਂ ਮਾਨਤਾਨ ਕਰਦੇ ਹਾਂ, ਬਾਕੀ ਤੁਸੀਂ ਦੱਸ ਦਿਓ।
ਹੋ ਜੂ ਮਾਣ ਤਾਣ ਹੋ ਜੂਗਾ ਜੀ?
ਹਾਂਜੀ, ਤੁਸੀਂ ਦੱਸ ਦਿਓ ਜਿੰਨਾ,
ਜਾਇਜ਼ ਡਿਮਾਂਡ ਆ ਜੀ, ਕਿਉਂਕਿ ਬਈ ਦੁੱਧ ਵੀ ਬਾਰਾਂ ਕਿਲੋ ਬਹੁਤ ਆ, ਬੱਚਾ ਤੁਹਾਡੇ ਸਾਹਮਣੇ ਆ, ਕੋਈ ਵੀਰੇ ਇਹ ਗੱਲ ਨਹੀਂ ਗੀ। ਜੇ ਆਪਾਂ ਤੋਕੜ ਵੀ ਲੈਣ ਜਾਵਾਂਗੇ ਉਹ ਵੀ ਪੈਂਤੀ ਚਾਲੀ ਹਜ਼ਾਰ ਦੀ ਆਉਣੀ ਆ, ਇਹ ਸੱਜਰ ਮਿਲ ਜਾ।
ਬਾਕੀ ਤੁਸੀਂ ਦੱਸ ਦਿਓ, ਮਾਨ ਜਿੰਨਾ ਕਰ ਦੋਗੇ ਖੁਸ਼ ਨਾ।
ਖੁੱਲਾ ਹੀ ਮਾਣ ਤਾਣ ਕਰਦੀ। ਚੱਲ ਦੋ ਹਜ਼ਾਰ ਤਰਤਾਲੀ ਦੀ ਦੇ ਦਾਂਗੇ, ਮਾਘੀ ਆਫਰ ਆ ਜੀ।
ਦੋ ਹਜ਼ਾਰ ਹੋਰ ਛੱਡ ਦਾਂਗੇ, ਤਰਤਾਲੀ ਦੀ ਦੇ ਦਾਂਗੇ ਆਪਾਂ, ਪੂਰੇ ਤਰਤਾਲੀ ਦੀ। ਹਾਂਜੀ।
ਠੀਕ ਆ, ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਪੈਂਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।